ਜਨੋ ਪਿਆਰਾ ਮੈਂ ਮਿਲਿਆ।
ਅੱਜ ਦਾ ਪਾਵਨ ਇਤਿਹਾਸਕ ਦਿਹਾੜਾ, ਜਿਸ ਰਾਹੀਂ ਖਾਲਸੇ ਪੰਥ ਨੇ ਅੰਗਰੇਜ਼ਾਂ ਦੇ ਰਾਜ ਨੂੰ ਮਾਤ ਦਿੰਦਿਆਂ ਹੋਇਆਂ ਸਤਿਗੁਰਾਂ ਦੀ ਕਿਰਪਾ ਸਦਕਾ ਜਿੱਤ ਦੀ ਪ੍ਰਾਪਤੀ ਕੀਤੀ, ਉਸ ਸਮੇਂ ਦੇ ਅੰਦਰ ਸਾਰੇ ਦੇਸ਼ ਦੇ ਅੰਦਰ ਇਸ ਜਿੱਤ ਨੂੰ ਆਜ਼ਾਦੀ ਦੀ ਪਹਿਲੀ ਜਿੱਤ ਕਿਹਾ ਗਿਆ। 1849 ਤੋਂ ਖਾਲਸਾ ਰਾਜ ਦੇ ਜਾਣ ਤੋਂ ਬਾਅਦ ਜਦੋਂ ਖਾਲਸਾ ਰਾਜ ਦਾ ਸੂਰਜ ਡੁੱਬ ਗਿਆ, ਅੰਗਰੇਜ਼ਾਂ ਨੇ ਪੰਜਾਬ ਦੇ ਉੱਪਰ ਕਬਜ਼ਾ ਤਾਂ ਕੀਤਾ, ਪਰ ਪੰਜਾਬ ਦੇ ਨਾਲ ਨਾਲ ਉਹਨਾਂ ਨੇ ਸਾਡੇ ਜਿੰਨੇ ਵੀ ਧਰਮ ਸਥਾਨ ਗੁਰਦੁਆਰਾ ਸਾਹਿਬ ਸਨ, ਉਹਨਾਂ ਦੇ ਉੱਪਰ ਵੀ ਕਬਜ਼ਾ ਕਰ ਲਿਆ। ਅੰਗਰੇਜ਼ਾਂ ਦੀਆਂ ਜੋ ਚਿੱਠੀਆਂ ਬ੍ਰਿਟਿਸ਼ ਸਰਕਾਰ ਨੂੰ ਪੰਜਾਬ ਤੋਂ ਲਿਖ ਕੇ ਭੇਜੀਆਂ ਗਈਆਂ, ਅੱਜ ਵੀ ਉਹ ਚਿੱਠੀਆਂ ਮੌਜੂਦ ਨੇ ਜਿਨ੍ਹਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੀ ਧਰਤੀ ਅੰਦਰ ਇੱਕ ਰਾਜ ਦੇ ਅੰਦਰ ਦੂਜਾ ਰਾਜ ਹੈ। ਉਹ ਦੂਜਾ ਰਾਜ ਹੈ ਗੁਰਦੁਆਰੇ, ਗੁਰੂ ਧਾਮ। ਇਹ ਵੀ ਸਿੱਖਾਂ ਦਾ ਇੱਕ ਰਾਜ ਹੀ ਹੈ। ਇੱਥੇ ਝੂਲਦੇ ਨਿਸ਼ਾਨ ਜਿਹੜੇ ਨੇ ਉਹ ਰਾਜ ਦੀ ਨਿਸ਼ਾਨੀ ਨੇ। ਇੱਥੇ ਚੰਦੋਏ ਲੱਗੇ ਨੇ, ਨਗਾਰੇ ਵੱਜਦੇ ਨੇ, ਇਹ ਰਾਜ ਦੀ ਨਿਸ਼ਾਨੀ ਨੇ। ਜਿਹੜਾ ਤਖਤ ਲਾਇਆ ਜਾਂਦਾ ਹੈ, ਇਹ ਰਾਜ ਦੀ ਨਿਸ਼ਾਨੀ ਹੈ। ਸ੍ਰੀ ਅਕਾਲ ਤਖਤ ਸਾਹਿਬ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਣਾਇਆ ਹੈ, ਦਿੱਲੀ ਦੇ ਤਖਤ ਤੋਂ ਉੱਚਾ ਰੱਖ ਕੇ ਬਣਾਇਆ ਹੈ। ਅਕਾਲ ਤਖਤ ਸਾਹਿਬ ਮਹਾਰਾਜ ਨੇ ਦਿੱਲੀ ਦੇ ਤਖਤ ਤੋਂ ਉੱਚਾ ਰੱਖ ਕੇ ਬਣਾਇਆ ਸੀ। ਇਹ ਸਾਰੀਆਂ ਜਿਹੜੀਆਂ ਵਸਤੂਆਂ ਨੇ, ਇਹ ਸਿੱਖ ਰਾਜ ਦੇ ਅੰਦਰ ਇੱਕ ਦੂਜਾ ਰਾਜ ਹੈ। ਅੰਗਰੇਜ਼ਾਂ ਨੇ ਗੁਰੂ ਘਰ ਨੂੰ ਦੂਜਾ ਰਾਜ ਕਰਕੇ ਮੰਨਿਆ ਹੈ। ਇਸ ਵਾਸਤੇ ਉਹਨਾਂ ਨੇ ਪੰਜਾਬ ਦੀ ਧਰਤੀ ਤੇ ਜਿੰਨੇ ਵੀ ਗੁਰਧਾਮ ਸਨ, ਉਹਨਾਂ ਗੁਰਧਾਮਾਂ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀ। ਆਪਾਂ ਰੋਜ਼ ਉਹਨਾਂ ਗੁਰਮੁਖਾਂ ਨੂੰ, ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਲਈ ਬੜੀ ਵੱਡੀ ਘਾਲਣਾ ਘਾਲੀ ਹੈ। 1849 ਤੋਂ ਲੈ ਕੇ ਕਰੀਬਨ 1920 ਤਾਈਂ ਸਾਧ ਸੰਗਤ ਜੀ ਅੰਗਰੇਜ਼ਾਂ ਨੇ ਗੁਰੂ ਧਾਮਾਂ ਤੇ ਕਬਜ਼ਾ ਰੱਖਿਆ।
ਇਸ ਸਮੇਂ ਦੌਰਾਨ ਸ੍ਰੀ ਨਨਕਾਣਾ ਸਾਹਿਬ ਦਾ ਬੜਾ ਭਾਰੀ ਵੱਡਾ ਸਾਕਾ ਵੀ ਹੋਇਆ। ਫਿਰ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਇਹ ਹੋਂਦ ਵਿੱਚ ਆਏ। ਇੱਕ ਰਾਜਨੀਤਿਕ ਪਾਰਟੀ ਹੈ, ਇੱਕ ਧਾਰਮਿਕ ਸੰਸਥਾ ਹੈ। ਸ਼੍ਰੋਮਣੀ ਕਮੇਟੀ ਜਿਹੜੀ ਉਹ ਧਾਰਮਿਕ ਸੰਸਥਾ ਸੀ। ਭਾਵੇਂ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ, ਪਰ ਅੰਗਰੇਜ਼ ਸ਼੍ਰੋਮਣੀ ਕਮੇਟੀ ਨੂੰ ਸਿੱਖਾਂ ਦਾ ਪ੍ਰਤੀਨਿਧ ਮੰਨਣ ਤੋਂ ਇਨਕਾਰੀ ਸਨ। ਪਰ ਸਿੱਖਾਂ ਦੇ ਰੋਹ ਦੇ ਅੱਗੇ ਧਰਮ ਸਥਾਨਾਂ ਦਾ ਜਿਹੜਾ ਪ੍ਰਬੰਧ ਹੈ, ਇਹ ਪ੍ਰਬੰਧ ਅਗੋਰਿਆਂ ਨੇ, ਅੰਗਰੇਜ਼ਾਂ ਨੇ ਸਿੱਖਾਂ ਦੇ ਹਵਾਲੇ ਕਰ ਦਿੱਤਾ। ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਜਿਹੜੀਆਂ ਚਾਬੀਆਂ ਨੇ, ਉਹ ਚਾਬੀਆਂ ਇਹਨਾਂ ਨੇ ਸਿੱਖਾਂ ਨੂੰ ਨਹੀਂ ਦਿੱਤੀਆਂ। ਜਿਹੜਾ ਅੱਜ ਦਾ ਇਹ ਇਤਿਹਾਸਕ ਦਿਹਾੜਾ ਹੈ, ਇਹਨੂੰ ਕਹਿੰਦੇ Chabia da morcha. ਕਦੇ ਜੈਤੋ ਦੇ ਬਾਗ ਦਾ ਮੋਰਚਾ ਲੱਗਦਾ, ਕਦੇ ਸੂਬੇ ਦਾ ਮੋਰਚਾ ਲੱਗਦਾ, ਕਦੇ ਚਾਬੀਆਂ ਦਾ ਮੋਰਚਾ ਲੱਗਦਾ। ਬੜੇ ਮੋਰਚੇ ਪੰਥ ਨੇ ਲਾਏ ਨੇ। ਉਹਨਾਂ ਮੋਰਚਿਆਂ ਵਿੱਚੋਂ Chabia da morcha ਵੀ ਆਪਣਾ ਇੱਕ ਥਾਂ ਰੱਖਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜੋ ਤੋਸ਼ਾਖਾਨਾ ਸੀ, ਉਹਦੀ ਚਾਬੀ ਜਿਹੜੀ ਉਹ ਅੰਗਰੇਜ਼ਾਂ ਨੇ ਆਪਣੇ ਅਧਿਕਾਰ ਦੇ ਵਿੱਚ ਰੱਖੀ। ਕਰੀਬਨ ਪਿਛਲੇ 75 ਸਾਲ ਤੋਂ ਲਗਾਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਤੋਸ਼ਾਖਾਨਾ, ਉਥੋਂ ਦੀ ਮਾਇਆ ਇਹ ਆਪਣੀ ਮਰਜ਼ੀ ਨਾਲ ਵਰਤਦੇ ਰਹੇ। ਅੱਜ ਦੇ ਸਮੇਂ ਵਿੱਚ ਵੀ ਸਰਕਾਰਾਂ ਇਸੇ ਤਰ੍ਹਾਂ ਹੀ ਕਰਦੀਆਂ ਨੇ। ਧਰਮ ਸਥਾਨਾਂ ਦੀ ਜਿਹੜੀ ਮਾਇਆ ਉਹ ਆਪਣੇ ਰਾਜਨੀਤਿਕ ਫਾਇਦੇ ਲਈ ਉਹ ਵਰਤਦੇ ਨੇ। ਅੰਗਰੇਜ਼ ਵੀ ਇਸੇ ਤਰ੍ਹਾਂ ਕਰਦੇ ਰਹੇ। ਅੰਗਰੇਜ਼ਾਂ ਨੇ ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ ਆਪਣਾ ਇੱਕ ਸਰਬਰਾਹ, ਜਿਹਦਾ ਨਾਮ ਸੁੰਦਰ ਸਿੰਘ ਰਾਮਗੜੀਆ, ਕਿਸੇ ਨੇ ਸੁੰਦਰ ਸਿੰਘ ਮਜੀਠੀਆ ਲਿਖਿਆ, ਇਹਨਾਂ ਨੂੰ ਆਪਣਾ ਪ੍ਰਤੀਨਿਧ ਬਣਾ ਕੇ ਸ਼੍ਰੋਮਣੀ ਕਮੇਟੀ ਦੇ ਉੱਪਰ ਇਹਨੂੰ ਸਾਰੇ ਅਧਿਕਾਰ ਦਿੱਤੇ। ਸ਼੍ਰੋਮਣੀ ਕਮੇਟੀ ਨੇ ਵੀ ਮੰਨ ਲਿਆ ਕਿ ਜਿਹੜੇ ਕਾਰਜ ਇਹ ਕਰ ਰਹੇ ਹੈ, ਇਹ ਕਾਰਜ, ਇਹ ਜ਼ਿੰਮੇਵਾਰੀ ਉਹ ਆਪਣੀ ਨਿਭਾਈ ਜਾਏ। ਤੋਸ਼ੇਖਾਨੇ ਦੀਆਂ ਜਿਹੜੀਆਂ ਚਾਬੀਆਂ ਸਨ, ਉਹ ਸੁੰਦਰ ਸਿੰਘ ਰਾਮਗੜੀਆ ਦੇ ਪਾਸ ਸਨ। ਹੁਣ ਇਹ ਨਹੀਂ ਸੀ ਪਤਾ ਵੀ ਉਹ ਬੰਦਾ ਸਰਕਾਰੀ ਸੀ ਜਾਂ ਉਹ ਬੰਦਾ ਸਰਕਾਰ ਦੇ ਕਹਿਣੇ ਵਿੱਚ ਨਹੀਂ ਸੀ, ਪਰ ਜਾਪਦਾ ਐਸਾ ਹੈ ਕਿ ਉਹਨੂੰ ਸ਼੍ਰੋਮਣੀ ਕਮੇਟੀ ਦੇ ਉੱਪਰਲੇ ਪਾਸੇ ਥਾਪਿਆ ਗਿਆ ਸੀ ਉਹ ਅੰਗਰੇਜ਼ਾਂ ਵੱਲੋਂ।
ਸਾਧ ਸੰਗਤ ਜੀ, ਬਾਬਾ ਖੜਕ ਸਿੰਘ ਜੀ ਜੋ ਉਸ ਵਕਤ ਦੇ ਪ੍ਰਧਾਨ ਸਨ, ਇਹ ਬੜੇ ਮਹਾਂਪੁਰਖ ਤੇ ਸਿੱਖ ਕੌਮ ਦੇ ਵਿੱਚ ਜੰਗੀ ਜਰਨੈਲ ਹੋਏ ਨੇ। ਬਾਬਾ ਖੜਕ ਸਿੰਘ ਜੀ ਨੇ ਇਹ ਵਿਚਾਰ ਕੀਤੀ, ਪੰਥ ਨੇ ਬਹਿ ਕੇ ਵਿਚਾਰ ਕੀਤੀ ਕਿ ਪੰਥ ਦੇ ਧਰਮ ਅਸਥਾਨ ਨੇ, ਇਸ ਧਰਮ ਅਸਥਾਨ ਦੀਆਂ ਜਿਹੜੀਆਂ ਚਾਬੀਆਂ ਨੇ ਉਹ ਵੀ ਪ੍ਰਧਾਨ ਦੇ ਕੋਲ ਹੋਣੀਆਂ ਚਾਹੀਦੀਆਂ ਨੇ, ਸਰਕਾਰ ਕੋਲ ਨਹੀਂ ਹੋਣੀਆਂ ਚਾਹੀਦੀਆਂ। ਇਸ ਵਾਸਤੇ ਉਹਨਾਂ ਨੇ ਜਾ ਕੇ ਸਰਦਾਰ ਸੁੰਦਰ ਸਿੰਘ ਦੇ ਪਾਸੋਂ ਚਾਬੀਆਂ ਮੰਗੀਆਂ। ਉਹਨੇ ਚਾਬੀਆਂ ਦੇਣ ਤੋਂ ਟਾਲਾ ਕੀਤਾ ਤੇ ਜਾ ਕੇ ਅੰਗਰੇਜ਼ਾਂ ਦੇ ਪਾਸ ਚੁਗਲੀ ਕਰ ਦਿੱਤੀ ਵੀ ਇਹ ਚਾਬੀਆਂ ਮੇਰੇ ਪਾਸੋਂ ਮੰਗਦੇ ਨੇ। ਹੁਣ ਅੰਗਰੇਜ਼ ਜਿਹੜੇ ਸਨ ਉਹ ਸਿੱਧੀ ਚਾਬੀ ਨਹੀਂ ਸੀ ਲੈ ਸਕਦੇ, ਉਹਨਾਂ ਨੇ ਤਰੀਕੇ ਨਾਲ ਉਸ ਸਮੇਂ ਅੰਮ੍ਰਿਤਸਰ ਸਾਹਿਬ ਜੀ ਦਾ ਜਿਹੜਾ ਡੀਸੀ ਸੀ ਉਹਦੇ ਦੁਆਰਾ ਅਮਰਨਾਥ ਨੂੰ ਭੇਜ ਕੇ ਸੁੰਦਰ ਸਿੰਘ ਦੇ ਘਰ ਦੇ ਵਿੱਚ ਜਾ ਕੇ ਰੇਡ ਮਾਰ ਦਿੱਤੀ ਤੇ ਉਹਦੇ ਪਾਸੋਂ ਚਾਬੀਆਂ ਲੈ ਲਈਆਂ, ਤਾਂ ਕਿ ਸਿੱਖਾਂ ਨੂੰ ਇਹ ਪਤਾ ਲੱਗੇ ਵੀ ਜਿਹੜਾ ਸੁੰਦਰ ਸਿੰਘ ਹੈ ਇਹਦੇ ਪਾਸੋਂ ਚਾਬੀਆਂ ਸਰਕਾਰ ਨੇ ਖੋਹ ਲਈਆਂ ਨੇ, ਤਾਂ ਕਿ ਸਿੱਖਾਂ ਨੂੰ ਸ਼ੱਕ ਵੀ ਨਾ ਰਹੇ। ਪਰ ਸਾਧ ਸੰਗਤ ਜੀ, ਜਿਹਨੂੰ ਸਰਕਾਰ ਨੇ ਥਾਪਿਆ ਹੋਵੇ, ਸਰਕਾਰ ਦੇ ਅਨੁਸਾਰ ਚੱਲਦਾ ਹੋਵੇ, ਇਹ ਕਿੱਦਾਂ ਹੋ ਸਕਦਾ ਵੀ ਉਹਦੇ ਪਾਸੋਂ ਸਰਕਾਰ ਜ਼ਬਰਦਸਤੀ ਚਾਬੀ ਖੋਹੇ? ਇਹ ਸਾਰਾ ਕੁਝ ਆਪ ਹੀ ਸੁੰਦਰ ਸਿੰਘ ਦਾ ਕੀਤਾ ਕਰਾਇਆ ਸੀ। ਸੁੰਦਰ ਸਿੰਘ ਦੇ ਪਾਸੋਂ ਚਾਬੀਆਂ ਡੀਸੀ ਨੇ ਕਹਿ ਕੇ ਅਮਰਨਾਥ ਦੇ ਦੁਆਰਾ ਰੇਡ ਘਰ ਦੇ ਵਿੱਚ ਮਾਰ ਕੇ ਚਾਬੀਆਂ ਖੋਹ ਲਈਆਂ। ਔਰ ਐਸਾ ਵੀ ਕਿਹਾ ਜਾਂਦਾ ਜਿਹੜਾ ਜਨਰਲ ਉਡਵਾਇਰ ਸੀ, ਇਹਨੂੰ ਸੁੰਦਰ ਸਿੰਘ ਨੇ ਹੀ ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਸਰਪਾਓ ਦਿੱਤਾ ਸੀਗਾ। ਇਹਦੇ ਘਰ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰਸ਼ਾਦਾ ਵੀ ਛਕਿਆ, ਜਿਨ੍ਹਾਂ ਨੇ ਜ਼ਿਲ੍ਹਿਆਂ ਵਾਲੇ ਬਾਗ ਦੇ ਵਿੱਚ ਹਜ਼ਾਰਾਂ ਹੀ ਸਿੱਖਾਂ ਦਾ, ਪੰਜਾਬੀਆਂ ਦਾ, ਹਿੰਦੂਆਂ ਦਾ ਕਤਲੇਆਮ ਕੀਤਾ। ਉਹਨੂੰ ਸਰਪਾਓ ਦੇਣ ਵਾਲਾ ਵੀ ਇਹ ਸ਼ਖਸ ਸੀ। ਜਦੋਂ ਚਾਬੀਆਂ ਜ਼ਬਰਦਸਤੀ ਸਰਕਾਰ ਨੇ ਆਪਣੇ ਅਧਿਕਾਰ ਵਿੱਚ ਲੈ ਲਈਆਂ ਤੇ 28 ਅਕਤੂਬਰ ਨੂੰ ਪੰਥ ਨੇ ਵਿਚਾਰ ਕੀਤੀ 1921 ਦੇ ਵਿੱਚ, ਤੇ 7 ਨਵੰਬਰ 1921 ਦੇ ਵਿੱਚ ਚਾਬੀਆਂ ਜਿਹੜੀਆਂ ਸਨ ਉਹ ਸਰਕਾਰ ਲੈ ਗਈ। ਇਸ ਤੋਂ ਬਾਅਦ ਬਹਿ ਕੇ ਸਿੱਖਾਂ ਨੇ ਰੋਹ ਵਿੱਚ ਆ ਕੇ ਬੜੀ ਵਿਚਾਰ ਕੀਤੀ ਤੇ 11 ਨਵੰਬਰ 1921 ਨੂੰ ਚਾਬੀਆਂ ਦਾ ਮੋਰਚਾ ਆਰੰਭ ਕਰ ਦਿੱਤਾ। ਥਾਂ ਥਾਂ ਦੇ ਉੱਪਰ, ਧਰਮ ਸਥਾਨਾਂ ਦੇ ਉੱਪਰ ਦੀਵਾਨ ਸਜਾਏ ਜਾਣ ਲੱਗੇ। ਸਿੱਖਾਂ ਨੂੰ ਇਸ ਗੱਲ ਦੀ ਸੋਝੀ ਪਾਉਣ ਦਾ ਯਤਨ ਕੀਤਾ ਗਿਆ ਵੀ ਗੁਰੂ ਘਰ ਦੇ ਜਿਹੜੇ ਤੋਸ਼ੇਖਾਨੇ ਨੇ, ਖਜ਼ਾਨੇ ਨੇ, ਗੁਰੂ ਘਰ ਦੀ ਮਾਇਆ, ਇਹਦੇ ਉੱਪਰ ਅਧਿਕਾਰ ਵੀ ਸਿੱਖਾਂ ਦਾ ਹੈ। ਜੇ ਧਰਮ ਸਥਾਨ ਸਿੱਖਾਂ ਦੇ ਨੇ ਤੇ ਇਹਦੇ ਉੱਪਰ ਅਧਿਕਾਰ ਵੀ ਗੁਰੂ ਕੇ ਪੰਥ ਦਾ ਹੀ ਹੈ।
ਪਰ ਸਰਕਾਰ ਨੇ ਉਸ ਵਕਤ ਐਮਰਜੈਂਸੀ ਐਲਾਨ ਕੇ ਜਿਹੜੀ ਧਾਰਾ 144 ਉਹ ਲਾ ਦਿੱਤੀ ਤੇ ਸਿੱਖਾਂ ਦੇ ਜਿੰਨੇ ਵੀ ਦੀਵਾਨ ਜਲਸੇ ਆਦਿਕ ਲਾਏ ਜਾਂਦੇ ਸਨ, ਉਹਨਾਂ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਵੀ ਇਹ ਸਰਕਾਰ ਦੇ ਖਿਲਾਫ ਭੁਗਤਦੇ ਨੇ। ਸਾਧ ਸੰਗਤ ਜੀ, 26 ਨਵੰਬਰ ਨੂੰ ਅਜਨਾਲੇ ਵਿਖੇ ਇੱਕ ਬਹੁਤ ਭਾਰੀ ਇਕੱਠ ਹੋਇਆ। ਇਹ ਵੀ ਪੜ੍ਹਨ ਦੇ ਵਿੱਚ ਆਉਂਦਾ ਹੈ ਕਿ ਜਿਹੜਾ ਡੀਸੀ ਸੀ ਉਹਨੇ ਵੀ ਇੱਕ ਬੜਾ ਵੱਡਾ ਭਾਰੀ ਇਕੱਠ ਰੱਖਿਆ। ਉਥੇ ਬਾਬਾ ਖੜਗ ਸਿੰਘ ਨੂੰ ਵੀ ਸੱਦਿਆ ਗਿਆ, ਹੋਰ ਜਿਹੜੇ ਪੰਥ ਦੇ ਆਗੂ ਸਨ ਉਹਨਾਂ ਨੂੰ ਵੀ ਸੱਦਿਆ ਗਿਆ। ਸਾਧ ਸੰਗਤ ਜੀ, ਡੀਸੀ ਨੇ ਜਿਹੜਾ ਅਜਨਾਲੇ ਵਿੱਚ ਇਹ ਭਾਰੀ ਇਕੱਠ ਕੀਤਾ, ਉਸ ਇਕੱਠ ਦੇ ਅੰਦਰ ਸਿੱਖਾਂ ਨੂੰ ਬੋਲਣ ਨਹੀਂ ਦਿੱਤਾ ਗਿਆ, ਕਿਉਂਕਿ ਦੋ ਤਰ੍ਹਾਂ ਦੇ ਲੋਕ ਸਨ। ਇੱਕ ਤਾਂ ਨਰਮ ਦਿਲ ਰੱਖਣ ਵਾਲੇ ਜਿਹੜੇ ਭੈ ਖਾਂਦੇ ਸਨ ਸਰਕਾਰ ਤੋਂ, ਇੱਕ ਬਾਬਾ ਖੜਗ ਸਿੰਘ ਵਰਗੇ ਸਰਕਾਰ ਨੂੰ ਖੜਕਾਉਣ ਵਾਲੇ ਯੋਧੇ ਸਨ ਜਿਹੜੇ ਡਰਦੇ ਨਹੀਂ ਸਨ। ਉਸ ਜਗ੍ਹਾ ਤੇ ਬਾਬਾ ਖੜਗ ਸਿੰਘ ਹਰੀ ਨਹੀਂ ਗਏ। ਦੋ ਸਿੱਖਾਂ ਨੇ ਡੀਸੀ ਪਾਸੋਂ ਜਦੋਂ ਸਮਾਂ ਮੰਗਿਆ, ਕਿਉਂਕਿ ਉਹ ਤਾਂ ਆਪਣੇ ਵੱਲੋਂ ਇਹ ਕਹਿ ਰਿਹਾ ਸੀ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਅਸੀਂ ਇਹਨੂੰ ਸਿੱਖਾਂ ਦਾ ਪ੍ਰਤੀਨਿਧ ਨਹੀਂ ਮੰਨਦੇ। ਔਰ ਦੂਸਰੀ ਗੱਲ ਕਿ ਸ਼੍ਰੋਮਣੀ ਕਮੇਟੀ ਸਿੱਖ ਕਾਹਲੀ ਕਰ ਰਹੇ ਨੇ ਚਾਬੀਆਂ ਲੈਣ ਦੀ, ਅਸੀਂ ਇੱਕ ਦੀਵਾਨੀ ਮੁਕੱਦਮੇ ਰਾਹੀਂ ਸਾਰਾ ਕੁਝ ਸਿੱਖਾਂ ਨੂੰ ਦੇਣਾ ਚਾਹੁੰਦੇ ਹਾਂ। ਜਦੋਂ ਸਿੱਖਾਂ ਨੇ ਬੋਲਣ ਦਾ ਸਮਾਂ ਮੰਗਿਆ ਤੇ ਇਹਨਾਂ ਨੇ ਸਮਾਂ ਦਿੱਤਾ ਨਹੀਂ, ਕਿਉਂਕਿ ਉਹ ਜਾਣਦੇ ਸਨ ਵੀ ਜੇ ਇਹ ਬੋਲਣਗੇ ਤੇ ਇੱਥੇ ਆਏ ਹੋਏ ਲੋਕਾਂ ਨੂੰ ਪਤਾ ਲੱਗੇਗਾ। ਇਸ ਗੱਲ ਦੇ ਰੋਹ ਦੇ ਵਿੱਚ ਆ ਕੇ ਸਿੱਖ ਆਗੂਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਆ ਕੇ ਇਹਦੇ ਸਾਹਮਣੇ ਇੱਕ ਖੂਹ ਸੀ, ਖੂਹ ਦੇ ਪਾਸ ਜਾ ਕਰਕੇ ਆਪਣਾ ਦੀਵਾਨ ਸਜਾ ਲਿਆ। ਉੱਥੇ ਫਿਰ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ। ਉਸੇ ਵਕਤ ਹੀ ਇਹਨੂੰ ਗੈਰ ਕਾਨੂੰਨੀ ਦੱਸਦਿਆਂ ਜਿਹੜੇ ਸਿੱਖ ਪ੍ਰਮੁੱਖ ਆਗੂ ਸਨ ਉਹਨਾਂ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਸਾਰੀ ਘਾੜਤ ਪਹਿਲਾਂ ਘੜੀ ਗਈ ਸੀ, ਬਿਨਾਂ ਕਿਸੇ ਸੁਣਵਾਈ ਤੋਂ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਸਜ਼ਾਵਾਂ ਸੁਣਾ ਦਿੱਤੀਆਂ ਗਈਆਂ। ਸਾਧ ਸੰਗਤ ਜੀ, ਇੱਧਰ ਜਦੋਂ ਬਾਬਾ ਖੜਗ ਸਿੰਘ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਪਤਾ ਲੱਗਿਆ, ਉਸੇ ਵਕਤ ਬਾਬਾ ਖੜਗ ਸਿੰਘ ਜੀ ਹੋਰ ਜਿਹੜੇ ਪ੍ਰਮੁੱਖ ਸਨ ਇਕੱਠੇ ਹੋ ਕਰਕੇ ਸਭ ਅਜਨਾਲੇ ਨੂੰ ਚੱਲ ਪਏ। ਇਹਨਾਂ ਨੂੰ ਰਸਤੇ ਦੇ ਵਿੱਚ ਡੀਸੀ ਨੇ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਡੱਕ ਦਿੱਤਾ। ਇਸ ਤੋਂ ਬਾਅਦ ਫਿਰ ਪੰਥ ਨੇ ਆਪਸ ਵਿੱਚ ਵਿਚਾਰ ਕੀਤੀ 28 ਨਵੰਬਰ ਨੂੰ ਵੀ ਹਰ ਇੱਕ ਜਗ੍ਹਾ ਤੇ ਹਰ ਇੱਕ ਗੁਰੂ ਘਰ ਵਿੱਚ, ਪੰਜਾਬ ਦੇ ਹਰ ਇੱਕ ਵੱਖਰੇ ਵੱਖਰੇ ਖਿੱਤੇ ਵਿੱਚ 4 ਦਸੰਬਰ ਨੂੰ ਭਾਰੀ ਵਿਰੋਧ ਕੀਤਾ ਜਾਏਗਾ।
ਉਹਦਾ ਕਾਰਨ ਸੀ ਕਿ ਇੰਗਲੈਂਡ ਤੋਂ ਪ੍ਰਿੰਸ ਆਫ ਵੇਲਜ਼ ਨੇ ਆਉਣਾ ਸੀ। ਅਗਰ ਉਸ ਸਮੇਂ ਦੇ ਵਿੱਚ ਇੰਨਾ ਭਾਰੀ ਵਿਰੋਧ ਹੁੰਦਾ ਤੇ ਉਹਨੇ ਕਹਿਣਾ ਸੀ ਵੀ ਇੱਥੋਂ ਦਾ ਲਾਅ ਐਂਡ ਆਰਡਰ ਕੀ ਕਰਦਾ ਹੈ। ਦੂਸਰਾ, ਸਿੱਖਾਂ ਨੇ ਆਖਿਆ ਵੀ ਜਿੰਨੇ ਵੀ ਰਿਟਾਇਰ ਫੌਜੀ ਨੇ, ਕੋਈ ਵੀ ਉਹਨਾਂ ਦੇ ਵਿੱਚੋਂ ਇਹਦੇ ਸਨਮਾਨ ਦੇ ਲਈ ਨਹੀਂ ਜਾਏਗਾ, ਔਰ ਸਿੱਖ ਇਹਦਾ ਰੱਜ ਕੇ ਵਿਰੋਧ ਕਰਨਗੇ ਜਿਹੜਾ ਪ੍ਰਿੰਸ ਇੱਥੇ ਆ ਰਿਹਾ। ਇੱਧਰ ਗੋਰਿਆਂ ਨੇ ਕੀ ਕੀਤਾ, ਜਦੋਂ ਸੁੰਦਰ ਸਿੰਘ ਰਾਮਗੜੀਆ ਉਹਦਾ ਵਿਰੋਧ ਹੋਇਆ ਤੇ ਉਹਨੂੰ ਹਟਾ ਕੇ ਉਹਦੀ ਜਗ੍ਹਾ ਤੇ ਇੱਕ ਆਪਣਾ ਪ੍ਰਤੀਨਿਧ ਫੇਰ ਦੁਬਾਰਾ ਪ੍ਰਧਾਨ ਦੇ ਰੂਪ ਦੇ ਵਿੱਚ ਥਾਪ ਦਿੱਤਾ, ਜਿਹਦਾ ਨਾਮ ਸੀ ਕੈਪਟਨ ਬਹਾਦਰ ਸਿੰਘ। ਅਕਾਲੀ ਬਾਗ ਦੇ ਵਿੱਚ ਜਦੋਂ ਫੈਸਲਾ ਕੀਤਾ ਗਿਆ ਪੰਥ ਨੇ, ਉਹਨਾਂ ਨੇ ਆਖਿਆ ਅਸੀਂ ਸਰਕਾਰ ਵੱਲੋਂ ਲਾਇਆ ਹੋਇਆ ਇਹ ਸਰਬਗਾਹਾ ਮੰਨਦੇ ਨਹੀਂ, ਔਰ ਉਹਨੂੰ ਹੁਕਮ ਦਿੱਤਾ, ਤਾਕੀਦ ਕੀਤੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਬੰਧ ਵਿੱਚ ਸ਼੍ਰੋਮਣੀ ਕਮੇਟੀ ਦੇ ਕਾਰਜਾਂ ਵਿੱਚ ਕਿਤੇ ਵੀ ਉਹ ਦਖਲ ਨਾ ਕਰੇ। ਅਖੀਰ ਮਜਬੂਰਨ ਸਰਕਾਰ ਨੂੰ ਉਹਨੂੰ ਹਟਾਉਣਾ ਪਿਆ, ਕਿਉਂਕਿ ਉਹ ਵੀ ਫੌਜੀ ਸੀ, ਜੇ ਨਾਮ ਕੈਪਟਨ ਲੱਗਦਾ ਸੀ, ਸਰਕਾਰ ਦੇ ਉਸ ਸਮੇਂ ਦੇ ਅੰਦਰ ਉਹ ਸਰਕਾਰ ਦੇ ਅਨੁਸਾਰ ਹੋ ਕੇ ਹੀ ਚੱਲਦਾ ਸੀ। ਇਸ ਵਾਸਤੇ ਉਹਨੂੰ ਪੰਥ ਨੇ ਮੰਨਿਆ ਨਹੀਂ, ਉਹਨੂੰ ਵੀ ਮਜਬੂਰਨ ਹਟਾਉਣਾ ਪਿਆ। 4 ਦਸੰਬਰ ਨੂੰ ਪੰਥ ਨੇ ਭਾਰੀ ਵਿਰੋਧ ਕਰਨਾ ਸੀ। ਅੰਮ੍ਰਿਤਸਰ ਸਾਹਿਬ ਦੇ ਜਿੰਨੇ ਵੀ ਦੌਰੇ ਸਨ ਪ੍ਰਿੰਸ ਆਫ ਵੇਲਜ਼ ਦੇ, ਉਹ ਵੀ ਮਜਬੂਰਨ ਇਹਨਾਂ ਨੂੰ ਬੰਦ ਕਰਨੇ ਪਏ, ਰੱਦ ਕਰਨੇ ਪਏ। ਆਖਰਕਾਰ ਸਰਕਾਰ ਜਿਹੜੀ ਸੀ ਉਹ ਝੁਕ ਗਈ। ਉਹਨਾਂ ਨੇ ਆਖਿਆ ਵੀ ਅਸੀਂ ਚਾਬੀਆਂ ਦੇਣ ਵਾਸਤੇ ਤੁਹਾਨੂੰ ਤਿਆਰ ਹਾਂ, ਵੀ ਤੁਸੀਂ ਚਾਬੀਆਂ ਲੈ ਲਓ। ਪਰ ਪੰਥ ਨੇ ਆਖਿਆ ਕਿ ਅਸੀਂ ਇਹ ਜਿਹੜੀਆਂ ਚਾਬੀਆਂ ਓਨੀ ਦੇਰ ਤੱਕ ਨਹੀਂ ਲਵਾਂਗੇ ਜਿੰਨੀ ਦੇਰ ਤੱਕ ਤੁਸੀਂ ਸਾਡੇ ਆਗੂਆਂ ਨੂੰ ਰਿਹਾ ਨਹੀਂ ਕਰੋਗੇ। ਉੱਥੇ ਵੀ ਪੰਥ ਨੇ ਫੈਸਲਾ ਕੀਤਾ। ਇਹਨਾਂ ਨੇ ਫਿਰ ਸਾਰੇ ਆਗੂਆਂ ਨੂੰ ਰਿਹਾ ਕਰਨ ਦਾ ਹੁਕਮ ਦਿੱਤਾ। ਸਾਧ ਸੰਗਤ ਜੀ, 17 ਜਨਵਰੀ 1922 ਨੂੰ ਫਿਰ ਜਿਹੜੇ ਸਿੱਖ ਪ੍ਰਮੁੱਖ ਆਗੂ ਸਨ, ਬਾਬਾ ਖੜਕ ਸਿੰਘ ਜੀ, ਤੇਜਾ ਸਿੰਘ ਸਮੁੰਦਰੀ ਆਦਿਕ, ਇਹਨਾਂ ਸਾਰਿਆਂ ਨੂੰ ਫਿਰ ਰਿਹਾ ਕੀਤਾ ਗਿਆ। ਰਿਹਾ ਕਰਨ ਤੋਂ ਬਾਅਦ ਉਹਨਾਂ ਨੇ ਆਖਿਆ ਜੀ ਚਾਬੀ ਲੈ ਜਾਓ। ਬਾਬਾ ਖੜਕ ਸਿੰਘ ਜੀ ਕਹਿਣ ਲੱਗੇ ਕਿ ਜਿਵੇਂ ਚਾਬੀ ਲੈ ਕੇ ਗਏ ਹੋ ਉਵੇਂ ਚਾਬੀ ਦੇ ਕੇ ਜਾਓ, ਅਸੀਂ ਚਾਬੀ ਲੈਣ ਵਾਸਤੇ ਨਹੀਂ ਆਉਣਾ। ਅਸੀਂ ਕਿਹੜਾ ਚਾਬੀ ਤੁਹਾਨੂੰ ਦਿੱਤੀ ਆ ਕੇ ਵੀ ਤੁਸੀਂ ਸਾਨੂੰ ਆਖੋ ਵੀ ਅਸੀਂ ਤੁਹਾਡੇ ਕੋਲੋਂ ਚਾਬੀ ਲੈ ਕੇ ਜਾਈਏ। ਪੰਥ ਨੇ ਹੁਕਮ ਕੀਤਾ ਵੀ ਚਾਬੀ ਜਿਹੜੀ ਆ ਤੁਸੀਂ ਇੱਥੇ ਦੇ ਕੇ ਜਾਓ।
ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਖੇ 19 ਜਨਵਰੀ ਨੂੰ 1922 ਨੂੰ ਦੀਵਾਨ ਸਜਿਆ। ਸਜੇ ਦੀਵਾਨ ਵਿੱਚ ਸਰਕਾਰ ਨੇ ਆਪਣਾ ਇੱਕ ਮਨੁੱਖ ਭੇਜਿਆ, ਸਰਕਾਰੀ ਅਫਸਰ ਆਇਆ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਜਿਹੜੀਆਂ ਚਾਬੀਆਂ ਨੇ, ਉਹ ਚਾਬੀਆਂ ਲਿਆ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਉਹ ਦੇ ਕੇ ਗਿਆ। ਇੱਥੇ ਫਿਰ ਪੰਥ ਦੀ ਪਹਿਲੀ ਫਤਿਹ ਹੋਈ। ਇਹਨੂੰ ਕਹਿੰਦੇ ਜੀ Chabia da morcha, ਜਿਹਦੇ ਵਿੱਚ ਪੰਜਾਬ ਦੀ ਧਰਤੀ ਕੀ ਹਿੰਦੁਸਤਾਨ ਦੀ ਧਰਤੀ ਉੱਪਰ ਆਜ਼ਾਦੀ ਦੀ ਪਹਿਲੀ ਜਿੱਤ ਮੰਨੀ ਗਈ। ਖੈਰ ਗਾਂਧੀ ਭਾਵੇਂ ਹੈ ਤਾਂ ਅੰਦਰੋਂ ਸਿੱਖਾਂ ਦਾ ਵਿਰੋਧੀ ਸੀ। ਗੁਰੂ ਦਸਵੇਂ ਪਾਤਸ਼ਾਹ ਦੇ ਪ੍ਰਤੀ ਗਾਂਧੀ ਨੇ ਕਬੋਲ ਵੀ ਬੋਲੇ, ਜਿਹੜੇ ਪ੍ਰਿੰਸੀਪਲ ਗੰਗਾ ਸਿੰਘ ਦੇ ਪਾਸੋਂ ਸਹਾਰੇ ਨਾ ਗਏ ਤੇ ਫਿਰ ਬਾਅਦ ਵਿੱਚ ਉਹਨੇ ਮਾਫੀ ਵੀ ਮੰਗੀ। ਸਾਧ ਸੰਗਤ ਜੀ, ਉਸ ਸਮੇਂ ਦੇ ਵਿੱਚ ਉਹਨੇ ਵੀ ਇੱਕ ਬਚਨ ਲਿਖਿਆ, ਇਹ ਗੱਲ ਆਖੀ ਵੀ ਮੈਂ ਸਿੱਖਾਂ ਨੂੰ ਵਧਾਈ ਦਿੰਦਾ ਹਾਂ ਕਿ ਇਸ ਆਜ਼ਾਦੀ ਦੀ ਜੰਗ ਦੇ ਵਿੱਚ ਇਹ ਸਾਡੀ ਪਹਿਲੀ ਜਿੱਤ ਹੈ ਜੋ ਸਿੱਖਾਂ ਨੇ ਜਿੱਤੀ ਹੈ। ਖੈਰ ਪੰਜਾਬ ਦੀ ਧਰਤੀ ਉੱਪਰ ਜਿੰਨੀਆਂ ਵੀ ਜਿੱਤਾਂ ਨੇ, ਉਹ ਜਿੱਤਾਂ ਆਈਆਂ ਤਾਂ ਸਿੱਖਾਂ ਦੇ ਹਿੱਸੇ ਵੱਲੋਂ ਹੀ ਨੇ, ਕਿਉਂਕਿ ਜਿੰਨੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਨੇ, ਉਸ ਕੁਰਬਾਨੀਆਂ ਨੂੰ ਜਦੋਂ ਵੇਖੀਏ ਇੰਨੀ ਤਾਂ ਸਾਡੀ ਆਬਾਦੀ ਨਹੀਂ ਜਿੰਨੀਆਂ ਸਾਡੀਆਂ ਕੁਰਬਾਨੀਆਂ ਨੇ। ਅੰਗਰੇਜ਼ਾਂ ਨੇ ਵੀ ਬੜਾ ਅੱਤਿਆਚਾਰ ਕੀਤਾ ਹੈ, ਉਹ ਗੱਲ ਵੱਖਰੀ ਹੈ, ਭਾਵੇਂ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਵੀ ਬੜੇ ਚੰਗੇ ਹੁੰਦੇ ਸਨ ਅੰਗਰੇਜ਼, ਪਰ ਉਹਨਾਂ ਨੇ ਉਸ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਸਿੱਖਾਂ ਨੂੰ ਬਦਲਣ ਵਾਸਤੇ, ਕ੍ਰਿਸਚਨ ਬਣਾਉਣ ਵਾਸਤੇ ਆਪਣੇ ਮਿਸ਼ਨਰੀ ਵਿੱਚ ਛੱਡੇ ਹੋਏ ਸਨ, ਜਿਹੜੇ ਮਿਸ਼ਨਰੀਆਂ ਦਾ ਪ੍ਰਚਾਰ ਕਰਦੇ ਸਨ, ਕ੍ਰਿਸਚਨ ਲੋਕਾਂ ਦਾ ਪ੍ਰਚਾਰ ਕਰਦੇ ਸਨ, ਮਾਇਆ ਦਾ ਲਾਲਚ ਦੇ ਕੇ। ਅੱਜ ਕੱਲ੍ਹ ਵੀ ਖੈਰ ਇਸੇ ਤਰੀਕੇ ਨਾਲ ਹੋ ਰਹੇ ਹੈ ਪੰਜਾਬ ਦੀ ਧਰਤੀ ਦੇ ਉੱਪਰ। ਉਹ ਸਮਿਆਂ ਦੇ ਵਿੱਚ ਵੀ ਇਹ ਕੁਝ ਹੋ ਰਿਹਾ ਸੀ। ਆਰਿਆ ਸਮਾਜੀ ਲੋਕ ਉਹ ਵੀ ਇਸੇ ਤਰ੍ਹਾਂ ਕਰਦੇ ਸਨ। ਹੁਣ ਭਗਤ ਸਿੰਘ ਉਹਨਾਂ ਦਾ ਪਰਿਵਾਰ ਜਿਹੜਾ ਸੀ ਆਰਿਆ ਸਮਾਜੀ ਸੀ। ਇਹ ਬਾਅਦ ਵਿੱਚ ਭਾਈ ਰਣਧੀਰ ਸਿੰਘ ਹੋਰਾਂ ਨਾਲ ਮੇਲ ਹੋਇਆ ਜਦੋਂ, ਤੇ ਉਦੋਂ ਉਹਦੀ ਭਾਵਨਾ ਜਿਹੜੀ ਕੁਝ ਹੋਰ ਬਣੀ, ਪਰ ਇਸ ਤੋਂ ਪਹਿਲਾਂ ਜੇ ਉਹਨਾਂ ਦਾ ਪਿਛੋਕੜ ਵੇਖੀਏ ਤੇ ਆਰਿਆ ਸਮਾਜੀ ਸੀ, ਪਰ ਹੈ ਪੰਜਾਬ ਦੀ ਧਰਤੀ ਦੇ ਰਹਿਣ ਵਾਲੇ ਯੋਧੇ ਜਿਨ੍ਹਾਂ ਨੇ ਖੈਰ ਕੁਰਬਾਨੀਆਂ ਦਿੱਤੀਆਂ ਨੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਅੰਗਰੇਜ਼ਾਂ ਨੇ ਉਸ ਸਮੇਂ ਦੇ ਵਿੱਚ ਜ਼ੁਲਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ ਸਿੱਖਾਂ ਦੇ ਉੱਤੇ, ਹਰ ਤਰ੍ਹਾਂ ਦਾ ਜ਼ੁਲਮ ਉਹਨਾਂ ਨੇ ਕੀਤਾ। ਮਹਾਰਾਜਾ ਦਲੀਪ ਸਿੰਘ ਨੂੰ ਚੁੱਕ ਕੇ ਲੈ ਗਏ, ਬਾਕੀ ਉਹਨਾਂ ਦਾ ਸਾਰਾ ਪਰਿਵਾਰ ਮਹਾਰਾਜਾ ਰਣਜੀਤ ਸਿੰਘ ਦਾ ਖਤਮ ਕਰ ਦਿੱਤਾ। ਮਹਾਰਾਣੀ ਜਿੰਦਾ ਉਹਨੂੰ ਵੀ ਇਹਨਾਂ ਨੇ ਜਾ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਉਥੋਂ ਮਹਾਰਾਣੀ ਨਿਕਲ ਕੇ ਨੇਪਾਲ ਗਈ ਤੇ ਨੇਪਾਲ ਜਾ ਕੇ ਉੱਥੇ ਰਿਫਿਊਜੀ ਬਣ ਕੇ ਉਹਨਾਂ ਨੇ ਸਮਾਂ ਆਪਣਾ ਕੱਟਿਆ। ਕੀ ਕੁਝ ਨਹੀਂ ਇਹਨਾਂ ਨੇ ਕੀਤਾ ਸਿੱਖ ਰਾਜ ਦਾ ਸੂਰਜ ਮਿਟਾਉਣ ਵਾਸਤੇ। ਸੋ ਅੱਜ ਇਹ ਜਿਹੜਾ ਇਤਿਹਾਸਕ ਦਿਹਾੜਾ ਹੈ।